ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Waheguru ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ। ਤੇ ਤੁਹਾਡੇ ਨਾਲ ਅੱਜ ਮੈਂ ਗੱਲ ਕਰਦੀ ਆਂ ਵੀ ਝੂਠ ਬੋਲਣ ਦੀ ਰੱਬ ਸਜ਼ਾ ਦਿੰਦਾ। ਇਹ ਗੱਲ ਜਮਾਂ ਹੰਡਰਡ ਪਰਸੈਂਟ ਸੱਚ ਹੈ। ਜਿਹਨੂੰ ਵੀ ਝੂਠ ਲੱਗੇ ਉਹ ਬੰਦਾ ਮੇਰੇ ਕੋਲੇ ਆ ਸਕਦਾ ਤੇ ਮੈਂ ਉਹ ਪ੍ਰੂਫ ਵੀ ਦੇ ਦੂੰ ਵੀ ਹਾਂ, ਇਸ ਬੰਦੇ ਨੇ ਝੂਠੀ ਗਵਾਹੀ ਦਿੱਤੀ ਸੀ ਜਾਂ ਝੂਠ ਬੋਲਿਆ ਸੀ ਤੇ ਉਹਨੂੰ ਰੱਬ ਨੇ ਸਜ਼ਾ ਦਿੱਤੀ, ਹੈ ਨਾ। ਤੇ ਮਤਲਬ ਕੁੱਲ ਮਿਲਾ ਕੇ ਇਹ ਗੱਲ ਜਮਾਂ ਸੱਚੀ ਹੈ, ਸਹੀ ਆ। ਕਿਸੇ ਨੇ ਨਾ ਕਿਸੇ 'ਤੇ ਝੂਠੀ ਗਵਾਹੀ ਦਿੱਤੀ ਸੀ ਵੀ ਝੂਠ ਬੋਲਿਆ ਸੀ ਵੀ ਉਹ ਬੰਦੇ ਨੇ ਉਹ ਜ਼ੁਲਮ ਕੀਤਾ ਨਹੀਂ ਸੀ ਤੇ ਉਹਦੇ ਲਈ ਉਹਨੇ ਝੂਠ ਬੋਲਿਆ, ਗੱਪ ਮਾਰਿਆ ਵੀ ਹਾਂ ਵੀ ਇਹਨੇ ਮਤਲਬ ਇਹ ਕੰਮ ਕੀਤਾ, ਝੂਠ ਬੋਲ ਕੇ ਗਵਾਹੀ ਦਿੱਤੀ, ਕਿਉਂਕਿ ਉਸ ਟਾਈਮ ਉਹਨੂੰ ਰੱਬ ਦਾ ਡਰ ਹੈ ਨਹੀਂ ਸੀ। ਉਹਨੂੰ ਐਂ ਲੱਗਦਾ ਸੀ ਵੀ ਰੱਬ ਚੀਜ਼ ਹੀ ਕੁਛ ਨਹੀਂ ਤੇ ਪਰਮਾਤਮਾ ਕੋਈ ਚੀਜ਼ ਨਹੀਂ ਤੇ ਮੇਰਾ ਕੋਈ ਕੀ ਵਿਗਾੜ ਦੂਗਾ, ਹੈ ਨਾ। ਕਿਉਂਕਿ ਬੰਦਾ ਜਦੋਂ ਝੂਠ ਬੋਲਦਾ ਨਾ, ਉਹਨੂੰ ਐਂ ਲੱਗਦਾ ਵੀ ਮੇਰੇ ਜਿੰਨਾ ਚਲਾਕ ਤੇ ਸਮਝਦਾਰ ਕੋਈ ਵੀ ਨਹੀਂ ਹੈਗਾ, ਵੀ ਮੈਂ ਜਿੰਨੇ ਮਰਜ਼ੀ ਝੂਠ ਬੋਲਣਾ, ਕੋਈ ਵੀ ਬੰਦਾ ਮੈਥੋਂ ਜਿੱਤ ਨਹੀਂ ਸਕਦਾ। ਸਿਆਣੇ ਕਹਿੰਦੇ ਨਾ ਕਿ ਜਦੋਂ ਬੰਦਾ ਝੂਠ ਬੋਲਦਾ, ਕਹਿੰਦੇ ਉਦੋਂ ਆਪਣੇ ਆਪ ਨੂੰ ਰੱਬ ਸਮਝਣ ਲੱਗ ਜਾਂਦਾ, ਵੀ ਉਹ ਸਭ ਤੋਂ ਵੱਡੀ ਗਲਤੀ ਇਹੀ ਕਰਦਾ ਵੀ ਮੈਂ ਰੱਬ ਬਣ ਗਿਆ। ਤੇ ਜਦੋਂ ਕੋਈ ਬੰਦੇ 'ਤੇ ਸਕੰਜਾ ਕੱਸਿਆ ਹੋਵੇ ਜਾਂ ਕਿਸੇ 'ਤੇ ਮਾੜਾ ਟਾਈਮ ਆਇਆ ਹੋਵੇ, ਤਾਂ ਉਹ ਬੰਦਾ ਉਹਨੂੰ ਐਂ ਲੱਗਦਾ ਵੀ ਇਹ ਬੰਦੇ ਨੇ ਕਿਹੜਾ ਆਪਣਾ ਕੁਛ ਵਿਗਾੜ ਦੇਣਾ। ਠੀਕ ਹੈ, ਬੰਦਾ ਤੁਹਾਡਾ ਕੁਛ ਨਹੀਂ ਵਿਗਾੜ ਸਕਦਾ, ਪਰ ਉਹ ਜਿਹੜਾ ਤਾਹਾਂ ਬੈਠਾ ਨੀਲੀ ਛਤਰੀ ਵਾਲਾ, ਉਹ ਸਭ ਕੁਛ ਦੇਖ ਰਿਹਾ ਹੁੰਦਾ, ਉਹ ਸਭ ਕੁਛ ਵਿਗਾੜਦਾ। ਕਿਸੇ ਬੰਦੇ ਬੰਦੇ ਨੂੰ ਫਸਾਉਣ ਦੇ ਲਈ ਤੇ ਕਿਸੇ ਜਨਾਨੀ ਨੇ ਝੂਠ ਬੋਲਤਾ। ਉਹਨੇ ਝੂਠ ਬੋਲਤਾ, ਕਹਿੰਦੀ ਹੈ ਕਿ ਮੈਂ ਗਵਾਹੀ ਦਿੰਦੀ ਹਾਂ। ਉਹਨੇ ਮਤਲਬ ਜਾਣ ਕੇ ਝੂਠੀ ਗਵਾਹੀ ਦੇ ਦਿੱਤੀ, ਕੁਛ ਵੀ ਨਹੀਂ ਸੀ ਉਹਨੂੰ ਪਤਾ ਲੈਣਾ ਨਾ ਦੇਣਾ ਵੀ ਇਹਨਾਂ ਦਾ ਕੀ ਪੰਗਾ, ਕੀ ਇਸ਼ੂ ਆ। ਉਹਨੇ ਝੂਠੀ ਗਵਾਹੀ ਦਿੱਤੀ ਤੇ ਉਹ ਬੰਦਾ ਵਿਚਾਰਾ ਵੀ ਮੁਜਰਮ ਬਣ ਗਿਆ। ਉਹ ਜਨਾਨੀ ਦੀ ਗਲਤੀ ਕਰਕੇ ਤੇ ਉਹ ਬੰਦਾ ਮੁਜਰਮ ਬਣ ਗਿਆ। ਕਹਿੰਦੀ ਹਾਂਜੀ ਇਹਨੇ ਜ਼ੁਲਮ ਕੀਤਾ, ਕਿਉਂਕਿ ਜਿਨ੍ਹਾਂ ਨੇ ਤੋਂ ਝੂਠ ਬੁਲਵਾਇਆ ਸੀ, ਕੋਈ ਲਾਲਚ ਦਿੱਤਾ ਹੋਣਾ ਅਗਲਿਆਂ ਨੇ ਕਿਸੇ ਚੀਜ਼ ਦਾ। ਕੋਈ ਤਾਂ ਬੰਦਾ ਬਿਨਾਂ ਮਤਲਬ ਤੋਂ ਤਾਂ ਕੋਈ ਝੂਠੀ ਗਵਾਹੀ ਨਹੀਂ ਦਿੰਦਾ ਕਿਸੇ 'ਤੇ ਜੀ, ਤਾਂ ਆਪਾਂ ਨੂੰ ਪਤਾ ਹੀ ਹੈ। ਕੋਈ ਪੈਸੇ ਦਾ, ਕੋਈ ਹੋਰ, ਕੋਈ ਵੀ ਚੱਕਰ ਹੋਵੇ, ਕਿਸੇ ਚੱਕਰ ਕਰਕੇ ਬੰਦਾ ਕਿਸੇ ਦੀ ਖਾਤਰ ਝੂਠ ਬੋਲਦਾ, ਹੈ ਨਾ। ਤੇ ਉਸ ਟਾਈਮ ਉਹ ਰੱਬ ਨੂੰ ਭੁੱਲਿਆ ਹੁੰਦਾ, ਪਰ ਰੱਬ ਨੂੰ ਉਹ ਭੁੱਲ ਜਾਂਦਾ, ਰੱਬ ਥੋੜ੍ਹੀ ਭੁੱਲਦਾ ਅਗਲੇ ਨੂੰ। ਰੱਬ ਨੂੰ ਤਾਂ ਪਤਾ ਹੁੰਦਾ ਨਾ ਵੀ ਇਹ ਜ਼ੁਲਮ ਕੀ ਕਰ ਰਿਹਾ। ਤੇ ਮੈਂ ਤੁਹਾਨੂੰ ਤਾਂ ਕਹਿਣੀ ਆ ਵੀਰੇ ਵੀ ਨਾ ਤਾਂ ਕਦੇ ਜ਼ਿੰਦਗੀ 'ਚ ਝੂਠ ਬੋਲੋ, ਨਾ ਕਿਸੇ ਦੇ ਝੂਠੀ ਗਵਾਹੀ ਦਿਓ, ਨਾ ਕਿਸੇ ਨੂੰ ਝੂਠ ਬੋਲ ਕੇ ਫਸਾਓ, ਕਿਉਂਕਿ ਇਹ ਵੇਲਾ ਜਦੋਂ ਤੁਹਾਡੇ 'ਤੇ ਆ ਗਿਆ ਫਿਰ ਤੁਹਾਥੋਂ ਝੱਲਿਆ ਨਹੀਂ ਜਾਣਾ, ਕਿਉਂਕਿ ਤੁਸੀਂ ਤਾਂ ਇੱਕ ਬੰਦੇ 'ਤੇ ਮਾੜੀ ਕਰ ਰਹੇ ਹੁੰਦੇ ਹੋ। ਠੀਕ ਆ, ਉਸ ਟਾਈਮ ਪਰਮਾਤਮਾ ਚੁੱਪ ਹੁੰਦਾ, ਦੇਖ ਰਿਹਾ ਹੁੰਦਾ ਤੁਹਾਨੂੰ ਵੀ ਤੁਸੀਂ ਕਿੰਨੇ ਗਿਰਦੇ ਹੋ, ਕਿੰਨਾ ਕੁ ਤੁਹਾਡਾ ਇਮਾਨ ਟੁੱਟਦਾ। ਉਦੋਂ ਬਾਅਦ ਜਦੋਂ ਪਰਮਾਤਮਾ ਤੁਹਾਨੂੰ ਸਜ਼ਾ ਦਿੰਦਾ, ਸੋਥੋਂ ਝੱਲੀ ਦੀ ਨਹੀਂ, ਉਹ ਬੰਦਾ ਝੱਲ ਜਾਂਦਾ ਜਿਹਦੇ ਤੁਸੀਂ ਝੂਠ ਬੋਲਿਆ ਹੁੰਦਾ ਗਵਾਹੀ, ਕਿਉਂਕਿ ਪਰਮਾਤਮਾ ਉਹਦੇ ਨਾਲ ਹੁੰਦਾ। ਉਹ ਇੱਕ ਨਾ ਇੱਕ ਦਿਨ, ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ, ਵੀ ਨਿੱਤਰ ਕੇ ਸਾਹਮਣੇ ਆਉਂਦਾ, ਤੇ ਉਹ ਸਾਹਮਣੇ ਆ ਜਾਂਦਾ ਸਭ ਕੁਛ, ਕਿਉਂਕਿ ਉਹਦੇ ਨਾਲ ਪਰਮਾਤਮਾ ਹੁੰਦਾ। ਪਰਮਾਤਮਾ ਕੱਢ ਲਿਆਉਂਦਾ ਉਹ ਕੇਰਾਂ। ਪਰਮਾਤਮਾ ਮਦਦ ਤਾਂ ਨਹੀਂ ਕਰਦਾ, ਉਹ ਦੇਖ ਰਿਹਾ ਹੁੰਦਾ ਵੀ ਮੂਹਰਲਾ ਬੰਦਾ ਕਿੰਨਾ ਗਿਰਦਾ, ਕਿੰਨਾ ਕੁ ਇਹਦੇ ਨਾਲ ਧੋਖਾ ਕਮਾਉਂਦਾ ਗਾ। ਤੇ ਉਹ ਆਖਰ ਵਿੱਚ ਭਾਈ ਉਹ ਝੂਠ ਬੋਲ ਦਿੰਦੀ ਹੈ ਜਨਾਨੀ, ਰੱਜ ਕੇ ਝੂਠ ਬੋਲਦੀ ਹੈ, ਥੋੜ੍ਹਾ ਨਹੀਂ, ਰੱਜ ਕੇ।
ਅਤੇ ਉਹ ਬੰਦਾ ਉਹਨੂੰ ਇਨਸਾਨ ਸਮਝਾਉਣ ਦੀ ਵੀ ਕੋਸ਼ਿਸ਼ ਕਰਦਾ ਵੀ ਭਾਈ ਤੂੰ ਝੂਠ ਬੋਲ ਰਹੀ ਆ, ਤੂੰ ਮੇਰੇ 'ਤੇ ਝੂਠੀ ਗਵਾਹੀ ਦੇ ਰਹੀ ਆ, ਤੈਨੂੰ ਰੱਬ ਦੇਖੂਗਾ। ਉਹ ਕਹਿੰਦੀ ਹਾਂ ਹਾਂ ਕਿ ਦੇਖ ਲੂ ਰੱਬ, ਮੈਂ ਤਾਂ ਸੱਚ ਬੋਲਦੀ ਹਾਂ। ਉਸ ਟਾਈਮ ਉਹਦੇ ਅੰਦਰ ਇੱਕ ਹੰਕਾਰ, ਈਗੋ ਪੈਦਾ ਹੋ ਜਾਂਦੀ ਆ ਵੀ ਮੇਰਾ ਕੋਈ ਕੁਛ ਨਹੀਂ ਵਿਗਾੜ ਸਕਦਾ। ਭੁੱਲ ਜਾਂਦੀ ਆ ਉਹ ਵੀ ਰੱਬ ਚੀਜ਼ ਕੀ ਹੈ। ਤੁਹਾਨੂੰ ਮੈਂ ਕਹਿਣਾ ਚਾਹੁੰਦੀ ਹਾਂ ਵੀਰੇ, ਪਰਮਾਤਮਾ ਨੂੰ ਕਦੇ ਨਾ ਭੁੱਲੋ, ਕਿਉਂਕਿ ਪਰਮਾਤਮਾ ਦੀ ਮਾਰ ਤੋਂ ਆਪਾਂ ਬਚ ਨਹੀਂ ਸਕਦੇ, ਕਦੇ ਵੀ ਨਹੀਂ ਬਚ ਸਕਦੇ। ਇਹ ਗੱਲ ਦਿਲ ਚੋਂ ਕੱਢ ਦਿਓ। ਕਿਹੜਾ ਬੰਦਾ ਇੱਥੇ ਜਿਹਨੇ ਬਹਿਬਤ ਕੀਤੀ ਹੋਵੇ ਤੇ ਸੌਖਾ ਰਹਿ ਜੂ? ਸਮਾਂ ਪੈ ਕੇ ਸਭ ਕੁਛ ਉਹਨੂੰ ਭਰਨਾ ਪੈਂਦਾ। ਪਹਿਲੇ ਸਮੇਂ ਭਰ ਲਏ, ਚਾਹੇ ਲਾਸਟ ਸਮੇਂ ਭਰ ਲਏ, ਚਾਹੇ ਵਿਚਾਲੜੇ ਸਮੇਂ ਭਰ ਲਏ, ਭਰਨਾ ਉਹਨੂੰ ਜ਼ਰੂਰ ਪੈਂਦਾ। ਪਰ ਵਿੱਚ ਢੀਠ ਬੰਦੇ ਹੁੰਦੇ ਆ, ਬੋਲ ਕੇ ਨਹੀਂ ਦੱਸਦੇ ਹੁੰਦੇ। ਉਹਨਾਂ ਦਾ ਝੂਠ ਬੋਲਣ ਕਰਕੇ ਸਭ ਕੁਛ ਉੱਜੜ ਜਾਂਦਾ, ਫਿਰ ਵੀ ਉਹ ਹੈਂਕੜੀ 'ਚ ਰਹਿੰਦੇ ਆ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਅਸੀਂ ਬਹਿਬਤ ਕੀਤੀ ਹੈ, ਜ਼ੁਲਮ ਕੀਤੀ ਹੈ, ਅਤੇ ਉਹ ਨੀਵੀਂ ਪਾਉਣੀ ਫਿਰ ਪਸੰਦ ਨਹੀਂ ਕਰਦੇ। ਉਹਨਾਂ ਨੂੰ ਹੁੰਦਾ ਸਾਡੀ ਬੇਇੱਜ਼ਤੀ ਹੋ ਰਹੀ ਹੈ। ਵੀ ਇਸ ਚੀਜ਼ 'ਚ ਉਹ ਇੰਨੇ ਕੁ ਉਲਝ ਜਾਂਦੇ ਆ ਵੀ ਉਹਨਾਂ ਨੂੰ ਖੁਦ ਨਹੀਂ ਪਤਾ ਲੱਗਦਾ ਵੀ ਉਹ ਕਿੰਨੇ ਜ਼ੁਲਮ ਦੇ ਸ਼ਿਕਾਰੀ ਹੋ ਚੁੱਕੇ। ਉਹਨਾਂ ਨੇ ਇੱਥੇ ਤਾਂ ਪਾਪ ਕਰਕੇ ਸਜ਼ਾ ਲੈਣੀ ਲੈਣੀ ਹੁੰਦੀ ਹੈ, ਉਹ ਗਾਹਾਂ ਵੀ ਸਜ਼ਾ ਦੇ ਹੱਕਦਾਰ ਬਣ ਜਾਂਦੇ ਆ ਪਰਮਾਤਮਾ ਦੇ ਦਰਬਾਰ 'ਚ ਵੀ। ਭਈ ਉਹ ਜਨਾਨੀ ਝੂਠ ਬੋਲ ਦਿੰਦੀ ਆ ਅਤੇ ਉਹ ਬੰਦਾ ਵਿਚਾਰਾ ਝੂਠੇ ਪਰਚੇ ਚੜ੍ਹ ਜਾਂਦਾ, ਠੀਕ ਹੈ। ਅਤੇ ਉਹ ਬੰਦਾ ਉਹਨੂੰ ਕਹਿ ਦਿੰਦਾ ਵੀ ਕੋਈ ਨਹੀਂ, ਇੱਕ ਦਿਨ ਤੇਰੇ 'ਤੇ ਵੀ ਐਸਾ ਆਊ, ਕਹਿੰਦਾ ਤੈਨੂੰ ਵੀ ਇਹ ਗੱਲਾਂ ਦੇਣੀਆਂ ਪੈਣਗੀਆਂ। ਕੁਛ ਸਾਲ ਲੱਗਦੇ ਆ, ਸਾਲ ਦੋ ਸਾਲ ਲੰਘਦੇ ਆ, ਜਨਾਨੀ ਭਰਗਲੀ ਫਿਰਦੀ ਰਹਿੰਦੀ ਆ ਵੀ ਕੀ ਕਰਤਾ ਮੇਰਾ ਕਿਸੇ ਨੇ, ਕਿਉਂਕਿ ਰੱਬ ਨੂੰ ਭੁੱਲ ਗਈ। ਉਹਨੂੰ ਲੱਗਿਆ ਰੱਬ ਚੀਜ਼ ਕੀ ਹੈ। ਫਿਰ ਜਦੋਂ ਭਈ ਪਰਮਾਤਮਾ ਨੇ ਕਰ ਲਈ ਆਪਦੀ ਨਿਗਾਹ ਸਿੱਧੀ ਵੀ ਆ ਜਾ, ਤੂੰ ਝੂਠੀ ਗਵਾਹੀ ਦਿੱਤੀ ਸੀ ਉਹ ਬੰਦੇ 'ਤੇ, ਹੁਣ ਤੇਰੇ ਲੈਣਾ ਬਦਲੇ ਗਿਣ ਗਿਣ ਕੇ, ਤੂੰ ਬੰਦੇ ਨੂੰ ਝੂਠਾ ਫਸਾਇਆ, ਆ ਜਾ ਤੈਨੂੰ ਮੈਂ ਦਿਖਾਵਾਂ ਤਾਰੇ। ਕਿਉਂਕਿ ਉਹਦੀ ਝੂਠੀ ਗਵਾਹੀ ਕਰਕੇ ਉਹ ਬੰਦੇ ਦੀ ਬਦਨਾਮੀ ਵੱਖ ਹੁੰਦੀ ਹੈ, ਪੈਸਾ ਵੱਖ ਲੱਗਦਾ। ਤੁਹਾਨੂੰ ਪਤਾ ਹੀ ਹੈ ਜੀ, ਝੂਠੇ ਪਰਚੇ ਤੇ ਝੂਠਾ ਝੂਠਾਂ 'ਚ ਹੁੰਦਾ ਕੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਜਿਹੜਾ ਸਹੀ ਬੰਦਾ ਉਹ ਗੱਲਾਂ ਇਹ ਝੱਲ ਨਹੀਂ ਸਕਦਾ। ਅਤੇ ਵਾਹਿਗੁਰੂ ਦੀ ਨਿਗਾਹ ਹੋ ਜਾਂਦੀ ਹੈ ਫਿਰ ਉਹ ਜਨਾਨੀ 'ਤੇ। ਜਮਾਂ ਸੱਚੀ ਗੱਲ ਹੈ, ਹੰਡਰਡ ਪਰਸੈਂਟ, ਇਹ ਕੋਈ ਕਹਾਣੀ ਨਹੀਂ ਹੈਗੀ, ਸੱਚੀ ਗੱਲ ਹੈ ਜੀ। ਅਤੇ ਪਹਿਲਾਂ ਤਾਂ ਜੀ ਮਤਲਬ ਉਹਦੇ ਮੁੰਡੇ ਦੀ ਮੌਤ ਹੁੰਦੀ ਹੈ। ਆਪਾਂ ਇਹ ਨਹੀਂ ਕਹਿੰਦੇ ਵੀ ਕਿਸੇ ਦੇ ਬੱਚੇ ਮਰਨ, ਆਪਣੀ ਇਹ ਸੋਚ ਨਹੀਂ ਹੈਗੀ, ਪਰ ਮੇਰਾ ਕਹਿਣ ਦਾ ਭਾਵ ਇਹ ਆ ਵੀ ਕਹਿੰਦੇ ਹੁੰਦੇ ਨੇ ਕਿ ਮਾਂ ਪਿਓ ਦੀਆਂ ਕਰੀਆਂ ਬੱਚੇ ਭੁਗਤਦੇ ਆ, ਅਤੇ ਫਿਰ ਉਹ ਬੱਚੇ ਨੂੰ ਭੁਗਤਣੀ ਪਏਗੀ। ਜੇ ਉਹਦੀ ਮਾਂ ਨੇ ਝੂਠ ਬੋਲਿਆ ਤਾਂ ਉਹ ਬੱਚੇ ਨੂੰ ਭੁਗਤਣੀ ਪਈ ਨਾ। ਉਹ ਮਤਲਬ ਜਿਹੜੀ ਔਰਤ ਨੇ ਝੂਠ ਬੋਲਿਆ ਹੁੰਦਾ ਤਾਂ ਕੜੀ ਵਰਗਾ ਮੁੰਡਾ ਮਰ ਜਾਂਦਾ, ਗੱਭਰੂ ਜਵਾਨ ਮੁੰਡਾ ਜਮਾਂ ਐਨ, ਕਦੇ ਸਿਰ ਨਹੀਂ ਸੀ ਦੁਖਿਆ ਮੁੰਡੇ ਦਾ, ਕਿਉਂਕਿ ਉਦੋਂ ਪਰਮਾਤਮਾ ਦੀ ਨਿਗਾਹ ਉਹ 'ਤੇ ਮਤਲਬ ਜਿਹੜੀ ਹੁੰਦੀ ਆ ਉਹ ਹੋ ਜਾਂਦੀ ਹੈ ਵੀ ਤੂੰ ਜ਼ੁਲਮ ਕੀਤਾ, ਹੁਣ ਤੂੰ ਸਹਿ। ਸਿਆਣੇ ਕਹਿੰਦੇ ਵੀ ਜੇ ਬੰਦਾ ਮਰ ਜੂ ਤਾਂ ਕਹਿੰਦੇ ਉਹਨੂੰ ਪਤਾ ਨਹੀਂ ਲੱਗਦਾ, ਮਰਨ ਵਾਲੇ ਨੂੰ ਤਾਂ ਨਹੀਂ ਪਤਾ ਲੱਗਦਾ ਨਾ ਵੀ ਮੈਂ ਕੀ ਜ਼ੁਲਮ ਕੀਤਾ ਸੀ। ਕਹਿੰਦੇ ਪਰਮਾਤਮਾ ਉਹਨੂੰ ਜਿਉਂਦਾ ਰੱਖਦਾ, ਜਿਉਂਦਾ ਰੱਖ ਕੇ ਉਹਨੂੰ ਸਜ਼ਾ ਦੇ ਰਿਹਾ ਹੁੰਦਾ, ਉਹਨੂੰ ਦੱਸ ਰਿਹਾ ਹੁੰਦਾ ਵੀ ਮੈਂ ਚੀਜ਼ ਕੀ ਹੈ, ਤੂੰ ਮੇਰੇ ਨਾਲ ਹੀ ਖੇਡਣ ਦੀ ਕੋਸ਼ਿਸ਼ ਕੀਤੀ। ਉਹਦਾ ਮੁੰਡਾ ਮਰ ਜਾਂਦਾ ਹੈ। ਕੁਛ ਸਮੇਂ ਬਾਅਦ ਮਤਲਬ ਉਹਦੇ ਘਰ ਵਾਲੇ ਨਾਲ ਉਹਦਾ ਪੰਗਾ ਪੈ ਜਾਂਦਾ, ਮਤਲਬ ਉਹਦੇ ਘਰ ਵਾਲਾ ਤੋਂ ਨਫ਼ਰਤ ਕਰਨ ਲੱਗ ਜਾਂਦਾ ਵੀ ਇਹਨੇ ਝੂਠ ਬੋਲਿਆ ਤਾਂ ਵੀ ਇਹ ਗੱਲ ਹੋਈ। ਉਹਦੇ ਝੂਠ ਬੋਲਣ ਕਰਕੇ, ਉਹਦੇ ਮੁੰਡੇ ਦੀ ਮੌਤ ਹੋਈ ਕਰਕੇ ਉਹਦੇ ਘਰ ਵਾਲੇ ਦੇ ਦਿਲ 'ਚ ਇਹ ਗੱਲ ਚੁੱਭ ਜਾਂਦੀ ਹੈ ਵੀ ਮੇਰੇ ਉੱਤੋਂ ਦੀ ਹੋ ਕੇ ਇਹਨੇ ਝੂਠ ਬੋਲਿਆ, ਕਿਉਂਕਿ ਜਨਾਨੀ ਉਹ ਉੱਤੋਂ ਦੀ ਵਾਲੀ ਸੀ, ਵੀ ਜੇ ਇਹਨੇ ਝੂਠ ਬੋਲਿਆ ਤਾਂ ਮੇਰਾ ਪੁੱਤ ਮਰਿਆ। ਆਖਰ ਨੂੰ ਉਹ ਬੰਦਾ ਵੀ ਉਹਨੂੰ ਕਹਿ ਦਿੰਦਾ ਵੀ ਮੈਂ ਤੇਥੋਂ ਤਲਾਕ ਲੈਣਾ, ਮੈਂ ਤੇਰੇ ਨਾਲ ਨਹੀਂ ਰਹਿਣਾ। ਪੰਗਾ ਪੈ ਜਾਂਦਾ ਉਹਨਾਂ ਦਾ, ਬਹੁਤ ਲੜਾਈਆਂ ਝਗੜੇ ਵਾਧੂ, ਟੈਂ ਟੈਂ ਟੂੰ ਟੂੰ ਹੁੰਦੀ ਹੈ। ਅਤੇ ਬੈਠੀ ਰਹਿੰਦੀ ਆ ਉਹ ਵੀ ਪੇਕੇ ਇਸ ਹੈਂਕੜੀ 'ਚ ਵੀ ਇੱਕ ਦਿਨ ਮੈਨੂੰ ਲੈ ਜੂਗਾ, ਵੀ ਮੈਂ ਨਾ ਤੈਨੂੰ ਤਲਾਕ ਦੇਵਾਂ ਅਤੇ ਨਾ ਮੈਂ ਲਵਾਂ, ਮੈਂ ਨਾ ਕਰਾਂ। ਉਹ ਬੰਦਾ ਕਹਿੰਦਾ ਬਸ ਅੱਕ ਜਮਾਂ ਤਲਾਕ ਨਾ ਦੇ, ਪਰ ਮੈਂ ਤੈਨੂੰ ਘਰੇ ਨਹੀਂ ਰੱਖਦਾ, ਠੀਕ ਹੈ। ਉਹ ਭਾਈ ਔਰਤ ਆਪਦੇ ਪੇਕੇ ਰਹਿੰਦੀ ਆ, ਰਿਸ਼ਤੇਦਾਰੀਆਂ 'ਚ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਅਗਲਾ ਟਾਈਮ ਪਾਸ ਕਰਦਾ, ਉਹ ਵੀ ਟਾਈਮ ਪਾਸ ਕਰਨ ਲੱਗ ਗਈ ਵੀ ਜਿਹੜੀ ਨੂੰ ਇੰਨਾ ਹੰਕਾਰ ਸੀ, ਇੰਨੇ ਹੰਕਾਰ 'ਚ ਉਹਨੇ ਗਵਾਹੀ ਦਿੱਤੀ ਸੀ ਵੀ ਮੇਰੇ ਤੋਂ ਕੁਛ ਵਿਗਾੜ ਨਹੀਂ ਸਕਦਾ, ਕਿਉਂਕਿ ਉਹ ਤਾਂ ਰੱਬ ਦੀ ਨਿਗਾਹ ਨਾ ਉਹ 'ਤੇ ਪੈ ਚੁੱਕੀ ਸੀ, ਫਿਰ ਉਹ ਬਚ ਨਹੀਂ ਸੀ ਸਕਦੀ ਪਰਮਾਤਮਾ ਦੀ ਨਿਗਾਹ ਤੋਂ। ਉਹਦੇ ਘਰ ਵਾਲਾ ਕਹਿੰਦਾ, ਬਥੇਰਾ ਪੰਚਾਇਤਾਂ ਪੰਚੂਤਾਂ ਨੇ ਸਮਝਾਇਆ ਵੀ ਚੱਲ ਕੋਈ ਨਹੀਂ ਭਾਈ, ਵੀ ਵੀ ਤੈਨੂੰ ਮੇਰੇ ਨਫ਼ਰਤ ਕੀ ਹੈ? ਕਹਿੰਦਾ ਬਸ ਮੈਨੂੰ ਨਫ਼ਰਤ ਹੈ ਇਸ ਜਨਾਨੀ ਤੋਂ, ਨਫ਼ਰਤ ਹੈ ਤੇ ਨਫ਼ਰਤ ਹੈ, ਮੈਂ ਇਹਦੇ ਨਾਲ ਰਹਿਣਾ ਹੀ ਨਹੀਂ, ਗੱਲ ਖਤਮ ਹੈ। ਮੈਂ ਤਾਂ ਅੱਜ ਲੈ ਲੈ, ਕੱਲ੍ਹ ਲੈ ਲੈ, ਤਲਾਕ ਦੇਊਂਗਾ, ਨਾ ਲਊਗੀ ਨਾ ਲਵੇ, ਮੇਰੀ ਸਿਹਤ 'ਤੇ ਕੋਈ ਅਸਰ ਨਹੀਂ। ਅਤੇ ਭਾਈ ਇੱਕ ਦਿਨ ਮਤਲਬ ਉਹਦੇ ਉਹ ਖਾਸੇ ਪੈਸੇ ਪੂਸੇ ਮੰਗ ਲੈਂਦੀ ਹੈ, ਉਹਨੂੰ ਪਤਾ ਲੱਗ ਜਾਂਦਾ ਵੀ ਰੱਖਦਾ ਤਾਂ ਮੈਨੂੰ ਹੈ ਨਹੀਂ ਹੁਣ ਇਹ, ਵੀ ਮੈਨੂੰ ਤਾਂ ਰੱਖਦਾ ਹੀ ਨਹੀਂ ਗਾ। ਉਹਨੇ ਭਾਈ ਖਾਸੇ ਪੈਸੇ ਪੂਸੇ ਲੈ ਕੇ ਅਤੇ ਉਹਦੇ ਨਾਲ ਨਿਬੇੜਾ ਕਰ ਲਿਆ, ਕਿਉਂਕਿ ਬੁੜੀ ਹੋਣ ਲੱਗ ਜਾਂਦੀ ਹੈ। ਰੌਲਾ ਵੀ ਉਹਨਾਂ ਦਾ ਘੱਟੋ ਘੱਟ ਮੈਨੂੰ ਤਾਂ ਲੱਗਦਾ ਦਸ ਸਾਲ ਵਾਂਗੂ ਚੱਲਦਾ। ਦਸ ਸਾਲ ਉਹ ਹਿੰਡ ਕਰਕੇ ਬੈਠੀ ਰਹਿੰਦੀ, ਮੈਨੂੰ ਲੈ ਜੂ ਲੈ ਜੂ, ਨਹੀਂ ਲੈ ਕੇ ਗਿਆ ਉਹ। ਲੋਕਾਂ ਨੇ ਤੈਂ ਮੈਂ ਨੇ ਲੋਕ ਭਾਈ ਸਹੀ ਗੱਲ ਆ ਵੀ ਵਿੱਚ ਵਿੱਚ ਇਹੋ ਜਿਹੇ ਲੋਕ ਹੁੰਦੇ ਜਿਹੜੀ ਸੱਚੀ ਗੱਲ ਕਹਿ ਦਿੰਦੇ। ਉਹਨਾਂ ਨੇ ਅੱਕ ਕੇ ਕਹਿ ਤਾ, ਕਹਿੰਦੇ ਵੀ ਭਾਈ ਤੂੰ ਮਾੜੀ ਕੀਤੀ, ਵੀ ਤੈਨੂੰ ਝੂਠ ਬੋਲਣਾ ਮਹਿੰਗਾ ਪੈ ਗਿਆ, ਵੀ ਜਦੋਂ ਝੂਠ ਬੋਲਿਆ ਸੀ ਅੱਜ ਤੂੰ ਬੇਘਰ ਹੋਈ ਫਿਰਦੀ ਆ। ਫਿਰ ਵੀ ਉਹ ਜਨਾਨੀ ਦੇ ਕੰਨ 'ਤੇ ਜੂੰ ਨਹੀਂ ਸਰਕਦੀ। ਸਹੀ ਗੱਲ ਆ, ਜਿਹੜੇ ਬੰਦੇ ਦਿਮਾਗੀ ਪਾਗਲ ਹੁੰਦੇ ਨੇ ਉਹਨਾਂ ਨੂੰ ਕੋਈ ਜਿੱਤ ਨਹੀਂ ਸਕਦਾ, ਕਿਉਂਕਿ ਲੋਕਾਂ ਨੂੰ ਤਾਂ ਪਤਾ ਲੱਗ ਰਿਹਾ ਸੀ ਵੀ ਇਹਦੇ ਨਾਲ ਹੋ ਰਹੀ ਆ, ਭੁਗਤ ਰਹੀ ਆ, ਤੇ ਖੁਦ ਨੂੰ ਉਹਨੂੰ ਐਂ ਲੱਗਦਾ ਸੀ ਵੀ ਲੋਕ ਤਾਂ ਪਾਗਲ ਆ, ਮੈਂ ਹੀ ਸਿਆਣੀ ਆ, ਕਿਉਂਕਿ ਜ਼ਿਆਦਾ ਅਕਲ ਕਰਕੇ ਨਾ ਫਿਰ ਥੋੜ੍ਹਾ ਜਿਹਾ ਉਲਝੀ ਪਈ ਸੀ ਇਹ ਚੀਜ਼ 'ਚ। ਉਹਦੇ ਘਰ ਵਾਲਾ ਮਤਲਬ ਆਪਦਾ ਕੋਈ ਹੋਰ ਲੇਡੀ ਰੱਖ ਲੈਂਦਾ ਆਪਦੇ ਘਰੇ ਲਿਆ ਕੇ, ਵੀ ਮੈਂ ਤਾਂ ਇਹਦੇ ਇਹਨੂੰ ਰੱਖੂ, ਮੈਂ ਨਹੀਂ ਰੱਖਦਾ, ਕਹਿੰਦਾ ਮੇਰੀ ਮਰਜ਼ੀ। ਅਤੇ ਨਿਬੜ ਜਾਂਦੀ ਹੈ ਭਾਈ, ਲੈ ਲੈਂਦੀ ਹੋਊ ਦਸ ਵੀਹ ਲੱਖ ਰੁਪਈਆ ਅਗਲੇ ਤੋਂ, ਨਿਬੜ ਗਈ ਅਗਲੇ ਨਾਲ, ਨਿਬੜ ਕੇ ਹੋਰ ਥਾਂ ਜਾ ਕੇ ਬਹਿ ਗਈ। ਜਿੱਥੇ ਜਾ ਕੇ ਬੈਠੀ ਅਗਲੇ ਦੇ ਜਵਾਕ ਹੈ, ਉਹਨਾਂ ਨੇ ਨਾਸੀ ਧੂੰਆਂ ਲਿਆ ਰੱਖਿਆ ਵੀ ਤੂੰ ਆਏਂ ਐ, ਤੂੰ ਬਾਹ ਐ, ਤੂੰ ਬਹੁ ਆ। ਕੁੱਲ ਮਿਲਾ ਕੇ ਜੇ ਮੈਂ ਤੁਹਾਨੂੰ ਕਹਾਂ ਤਾਂ ਅੱਜ ਉਸ ਔਰਤ ਦੀ ਜ਼ਿੰਦਗੀ ਨਰਕ ਹੈ, ਨਰਕ ਕੱਟ ਰਹੀ ਹੈ। ਆਪਦਾ ਘਰ ਛੱਡ ਕੇ, ਕੁੜੀ ਵੀ ਰਹਿ ਗਈ ਮਗਰ ਉਹਦੇ ਘਰਾਂ ਵਾਲੇ ਕੋਲੇ, ਆਪਦੇ ਘਰ ਵਾਲਾ ਕੁੜੀ ਛੱਡ ਕੇ ਅਤੇ ਹੋਰ ਥਾਂ ਜਾ ਕੇ ਬੈਠੀ ਆ, ਹੈ ਨਾ। ਉੱਥੇ ਵੀ ਉਹਦੇ ਛਿੱਤਰ ਪੈਂਦੇ ਆ ਵੀ ਜਿਹੜੇ ਉਹਦੇ ਜਵਾਕ ਆ, ਜਿਹੜੇ ਮਤਲਬ ਜਿੱਥੇ ਉਹ ਗਈ ਆ ਉਹ ਜਵਾਕ ਆ, ਉਹ ਨਫ਼ਰਤ ਕਰਦੇ ਆ ਉਹ ਤੋਂ ਵੀ, ਉਹਨੂੰ ਮਤੇਰ ਮਾਂ ਸਮਝਦੇ ਆ, ਮਤੇਰ ਹੀ ਸਮਝਦੇ ਆ ਜੀ, ਕਿਉਂਕਿ ਉਹ ਪਿਆਰ ਨਹੀਂ ਨਾ ਉਹਦੇ ਦਿਲ 'ਚ ਹੈਗਾ ਔਰਤ ਦੇ, ਇੱਜ਼ਤ ਨਹੀਂ। ਜੇ ਉਹ ਚਾਹੁੰਦੀ ਤਾਂ ਇੱਜ਼ਤ ਬਣ ਜਾਂਦੀ ਹੈ ਦੂਜੇ ਬੱਚਿਆਂ ਦੀਆਂ ਨਜ਼ਰਾਂ 'ਚ, ਜੇ ਆਪਾਂ ਉਹਨਾਂ ਨੂੰ ਪਿਆਰ ਕਰਾਂਗੇ। ਜਦੋਂ ਔਰਤ ਨੇ ਆਪਦੀ ਫੈਮਿਲੀ ਨੂੰ ਪਿਆਰ ਨਹੀਂ ਕੀਤਾ, ਸਿੱਧੀ ਜਿਹੀ ਗੱਲ ਹੈ, ਜੇ ਫੈਮਿਲੀ ਨਾਲ ਪਿਆਰ ਹੁੰਦਾ ਤਾਂ ਉਹ ਝੂਠ ਨਹੀਂ ਸੀ ਬੋਲਦੀ, ਅਤੇ ਫਿਰ ਕਿਸੇ ਦੀ ਕਿਵੇਂ ਬਣ ਸਕਦੀ? ਪਹਿਲੀ ਗੱਲ ਤਾਂ ਉਹਦੇ ਨਾਲ ਵਿਆਹ ਕਰਾਉਣ ਵਾਲਾ ਹੀ ਮੂਰਖ ਹੈ ਜਿਹਨੇ ਉਹਨੂੰ ਰੱਖਿਆ, ਠੀਕ ਹੈ।
ਉਹਦੇ ਇੱਕ ਬੱਚਿਆਂ ਨੇ ਉਹਨੂੰ ਅਪਣਾਇਆ ਨਹੀਂ। ਕਿਉਂ ਨਹੀਂ ਅਪਣਾਇਆ? ਕਿਉਂਕਿ ਉਹ ਨਹੀਂ ਅਪਣਾਉਂਦੀ। ਉਹਦਾ ਮਤਲਬ ਇੱਕੋ ਹੀ ਹੈ ਵੀ ਆਪਾਂ ਇੱਥੇ ਖਾਓ ਪੀਓ ਐਸ਼ ਕਰੋ। ਬੇਸ਼ਰਮ ਹੋ ਚੁੱਕੀ ਹੈ। ਕਹਿੰਦੇ ਹੁੰਦੇ ਨਾ ਕਿ ਜਦੋਂ ਲਹਿ ਜੇ ਲੋਈ ਫਿਰ ਕੀ ਕਰੂਗਾ ਕੋਈ। ਪਰ ਝੂਠ ਬੋਲਣ ਦੀ ਸਜ਼ਾ ਉਹਨੂੰ ਮਿਲੀ, ਦੇਖੋ ਵੀ ਘਰੋਂ ਬੇਘਰ ਹੋ ਗਈ, ਠੀਕ ਹੈ, ਘਰੋਂ ਕੱਢਤੀ, ਦੂਜੇ ਥਾਂ ਜਾ ਕੇ ਬਹਿ ਗਈ, ਬੇਗਾਨੇ ਜਵਾਕਾਂ ਦੇ ਛਿੱਤਰ ਖਾਂਦੀ ਹੈ, ਠੀਕ ਹੈ, ਕੋਈ ਰੋਟੀ ਦੀ ਮਾਰੀ। ਜਿਹੜੇ ਪੈਸੇ ਪੂਸੇ ਲਏ ਸੀਗੇ ਉਹ ਖਵਾ ਪਿਆ ਤੇ ਫੁਕਰੀ ਵੱਧ ਹੈ ਨਾ, ਰਿਸ਼ਤੇਦਾਰਾਂ ਨੂੰ ਖਵਾ ਤੇ, ਭੈਣ ਭਰਾਵਾਂ ਨੂੰ, ਕਿਸੇ ਨੂੰ ਵੀ ਖਵਾ ਤੇ। ਤੁਹਾਨੂੰ ਪਤਾ ਪੈਸੇ ਕੌਣ ਜਵਾਬ ਦਿੰਦਾ? ਜਿੰਨਾ ਚਿਰ ਪੈਸੇ ਸੀ ਖਾਈ ਗਏ ਅਗਲੇ, ਮਗਰੋਂ ਫੰਨਾਂ 'ਤੇ ਮਾਰੀਆਂ। ਫਿਰ ਜਾ ਕੇ ਗਾਹਾਂ ਬੁਢਾਪੇ 'ਚ ਪੰਜਾਹ ਸਾਲ ਦੀ ਹੋ ਕੇ ਵਿਆਹ ਕਰਾਉਣ ਬਹਿ ਗਈ। ਅਤੇ ਤੁਹਾਨੂੰ ਮੈਂ ਜੇ ਇਹ ਸਿੱਖਿਆ ਦਿੰਦੀ ਹਾਂ ਵੀ ਮੈਂ ਤਾਂ ਕੀ ਦਿੰਦੀ ਹਾਂ, ਪਰਮਾਤਮਾ ਦੇ ਅਸੂਲ ਹੈ ਵੀ ਕਦੇ ਝੂਠ ਨਹੀਂ ਬੋਲਣਾ ਚਾਹੀਦਾ, ਵੀ ਝੂਠ ਬੋਲਣ ਦੀ ਸਜ਼ਾ ਤੁਹਾਨੂੰ ਮਿਲਦੀ ਮਿਲਦੀ ਹੈ। ਉਸ ਔਰਤ ਨੇ ਦੇਖ ਸਜ਼ਾ ਕਿਵੇਂ ਭੁਗਤੀ ਵੀ ਅੱਜ ਉਹ ਬੇਘਰ ਆ, ਬੇਗਾਨੇ ਜਵਾਕਾਂ ਦੇ ਛਿੱਤਰ ਖਾਂਦੀ ਹੈ, ਠੀਕ ਆ, ਰੋਟੀ ਦੀ ਮਾਰੀ ਬੈਠੀ ਅਗਲੇ ਦੇ ਘਰੇ, ਬੇਸ਼ਰਮ ਹੋਈ ਖਾਂਦੇ। ਕੋਈ ਪੰਜਾਹ ਪਚਾ ਸੱਠ ਸਾਲ ਦਾ ਬੰਦਾ ਵਿਆਹ ਕਰਾਉਂਦਾ ਹੁੰਦਾ? ਠੀਕ ਆ ਵੀ ਕਿਸੇ ਦੀਆਂ ਮਜਬੂਰੀਆਂ ਹੁੰਦੀਆਂ, ਆਪਾਂ ਇਹ ਨਹੀਂ ਸਮਝਦੇ ਮਜਬੂਰੀਆਂ ਹੁੰਦੀਆਂ ਹੋਣਗੀਆਂ, ਚੱਲ ਵੀ ਬੰਦੇ ਸਹੀ ਵੀ ਹੁੰਦੇ, ਪਰ ਤੁਸੀਂ ਐਂ ਦੇਖ ਲਓ ਵੀ ਅੱਜ ਉਹ ਮਤੇਰ ਮਾਂ ਬਣੀ ਬੈਠੀ ਆ ਹੋਰ ਜਵਾਕਾਂ ਦੀ, ਅਤੇ ਉਹ ਜਵਾਕ ਉਹਨੂੰ ਕੌਡੀਆਂ ਵੱਟੇ ਨਹੀਂ ਪਛਾਣਦੇ, ਕਿਉਂਕਿ ਜਿਹੜੇ ਬੰਦੇ ਦੀ ਪ੍ਰੋਪਰਟੀ ਸੀ ਉਹ ਉਹਦੇ ਬੱਚਿਆਂ ਦੇ ਨਾਮ ਹੈ। ਇੱਕ ਰੋਟੀ ਦੀ ਮਾਰੀ ਉੱਥੇ ਬੈਠੀ ਆ, ਹਜੇ ਇਹ ਨਹੀਂ ਪਤਾ ਉਹਦੇ ਬੁਢਾਪੇ ਦਾ ਐਂਡ ਕੀ ਹੋਣਾ, ਕਿਉਂਕਿ ਬੁਢਾਪਾ ਆਊਗਾ। ਥੋੜ੍ਹੀ ਥੋੜ੍ਹੀ ਤਾਂ ਹੁਣ ਉਹਨੂੰ ਅਕਲ ਆਉਣ ਲੱਗ ਗਈ, ਕਿਉਂਕਿ ਲਿੱਸੀ ਹੋਈ ਪਈ ਹੈ, ਪਤਲੀ ਹੋਈ ਪਈ ਆ। ਹੁਣ ਉਹਨੂੰ ਐਂ ਤਾਂ ਪਤਾ ਲੱਗਣ ਲੱਗ ਗਿਆ ਵੀ ਮੇਰੇ ਝੂਠ ਬੋਲਣ ਦੀ ਸਜ਼ਾ ਮੈਨੂੰ ਕਿੱਡੀ ਮਿਲ ਗਈ। ਦੇਖੋ ਜੀ, ਵਿਆਹ ਵਿਆਹ ਹੁੰਦਾ, ਮੈਂ ਕਹਿੰਦੀ ਹਾਂ ਪਰਮਾਤਮਾ ਕਿਸੇ ਦਾ ਫਰਕ ਨਾ ਪਾਵੇ। ਜਦੋਂ ਫਰਕ ਪੈ ਗਿਆ ਫਿਰ ਉਹ ਗੱਲਾਂ ਬਣਦੀਆਂ ਨਹੀਂ। ਆਪਦੇ ਬੱਚੇ ਅਤੇ ਆਪਦਾ ਪਰਿਵਾਰ ਆਪਦਾ ਹੀ ਹੁੰਦਾ, ਬੇਗਾਨਾ ਬੇਗਾਨਾ ਹੁੰਦਾ। ਸੋ ਐਸੀ ਰੀਸ ਕਦੇ ਹੁੰਦੀ ਨਹੀਂ। ਸੋ ਕਹਿਣ ਦਾ ਭਾਵ ਵੀਰੇ ਵੀ ਕਦੇ ਝੂਠ ਨਾ ਬੋਲੋ। ਝੂਠ ਤੁਹਾਨੂੰ ਦੇਣਾ ਪੈਂਦਾ, ਦਿਨ ਪੈ ਕੇ ਦੇ ਲਓ, ਜਦੋਂ ਮਰਜ਼ੀ ਦੇ ਲਓ। ਝੂਠ ਦੇ ਜਿਹੜੇ ਤੁਸੀਂ ਝੂਠ ਦੇ ਕੁਫਰ ਤੋਲਦੇ ਹੋ, ਉਹ ਤੁਹਾਨੂੰ ਇੱਕ ਦਿਨ ਦੇਣੇ ਪੈਣੇ ਆ, ਠੀਕ ਹੈ। ਇਹ ਬਿਲਕੁਲ ਸੱਚੀ ਕਹਾਣੀ ਹੈ। ਮੈਨੂੰ ਪਤਾ ਵੀ ਉਹ ਔਰਤ ਕਿੱਥੇ ਹੈ ਇਸ ਟਾਈਮ, ਕਿੱਥੇ ਰਹਿੰਦੀ ਹੈ, ਸਾਰਾ ਪਤਾ, ਠੀਕ ਹੈ ਜੀ। ਮੈਂ ਤਾਂ ਕਿਹਾ ਵੀ ਕਿਉਂਕਿ ਉਹ ਔਰਤ ਨੇ ਬਹੁਤ ਘਰ ਪੱਟੇ ਆ, ਇਸ ਕਰਕੇ ਮੈਨੂੰ ਗੁੱਸਾ ਚੜ੍ਹਿਆ ਵੀ ਐਸੇ ਉਸ ਔਰਤ ਤੱਕ ਵੀ ਮੇਰੀ ਵੀਡੀਓ ਜਾਊਗੀ, ਉਹਨੂੰ ਵੀ ਪਤਾ ਲੱਗੇ ਵੀ ਝੂਠ ਬੋਲਣ ਦੀ ਸਜ਼ਾ ਕੀ ਹੁੰਦੀ ਹੈ। ਵੀ ਸੋ ਮੈਂ ਕਹਿੰਦੀ ਹਾਂ ਵੀ ਆਪਦੇ ਘਰ ਦੇ ਵਿੱਚ ਸਬਰ ਕਰੋ, ਤੁਹਾਡੇ ਘਰੇ ਥੋੜ੍ਹਾ ਥੋੜ੍ਹਾ ਖਾ ਲਓ, ਬਾਹਲਾ ਬਾਹਲਾ ਖਾ ਲਓ, ਘੱਟ ਪਾ ਲਓ, ਠੀਕ ਹੈ, ਪਰ ਝੂਠ ਨਾ ਬੋਲੋ ਜ਼ਿੰਦਗੀ 'ਚ। ਚਾਹੇ ਤੁਹਾਨੂੰ ਦਿਹਾੜੀ ਕਰਕੇ ਢਿੱਡ ਭਰਨਾ ਪੈ ਜੇ, ਪਰ ਝੂਠ ਨਾ ਬੋਲੋ। ਝੂਠ ਦੀ ਸਜ਼ਾ ਇੱਕ ਦਿਨ ਮਿਲਦੀ ਵੀ ਮਿਲਦੀ ਹੈ, ਠੀਕ ਹੈ ਜੀ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।